ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਸਟਾਫ ਨਰਸ ਦੀਆਂ ਵੈਕੈਂਸੀਜ਼ ਜਾਰੀ ਹੋਈਆਂ ਜੀ। ਬਹੁਤ ਵਧੀਆ ਭਰਤੀ ਹੈ, ਬਹੁਤ ਵਧੀਆ ਮੌਕਾ ਹੈ। ਡਿਟੇਲਡ ਨੋਟੀਫਿਕੇਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਏ ਅੱਜ ਦੇ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਸਟਾਫ ਨਰਸ ਦੀਆਂ ਵੈਕੈਂਸੀ ਜਾਰੀ ਹੋਈਆਂ, ਤਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ। ਸਟਾਫ ਨਰਸ ਦੀ ਵੈਕੈਂਸੀ ਹੈ ਜੀ, ਵੀਹ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਅ, ਇਹਨਾਂ ਪੋਸਟਾਂ ਦੇ ਲਈ ਸਿੱਧੀ ਇੰਟਰਵਿਊ ਰਹੂਗੀ ਚਾਰ ਇੱਕ ਦੋ ਹਜ਼ਾਰ ਚੌਵੀ ਦਿਨ ਵੀਰਵਾਰ। ਤੇ ਯੋਗਤਾ ਦੀ ਆਪਾਂ ਗੱਲ ਕਰ ਲੈਂਦੇ ਹਾਂ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ, ਜੋ ਯੋਗਤਾ ਇਹਨਾਂ ਵੱਲੋਂ ਮੰਗੀ ਗਈ ਹੈ, full time G N M plus diploma in oncology and nursing with two years clinical experience in a fifty bedded hospital, ਜਾਂ ਤੁਹਾਡੇ ਕੋਲ ਬੇਸਿਕ ਜਾਂ post basic B S c nursing ਹੋਵੇ with two years clinical experience in fifty bedded hospital। Candidates should be eligible to register with Indian Nursing Council, Punjab State Nursing Council. Candidates who have diploma in nursing oncology and served the entire bond period will be given relaxation in a age by five years. ਤਾਂ ਇਹਨਾਂ ਵੱਲੋਂ ਕੁਝ ਕੰਡੀਸ਼ਨਸ ਨੇ ਹੋਰ ਵੀ ਲਿਖੀਆਂ ਗਈਆਂ, ਉਹ ਜ਼ਰੂਰ ਚੈੱਕ ਕਰ ਲਿਓ। ਤੀਹ ਸਾਲ ਏਜ ਲਿਮਿਟ ਰੱਖੀ ਗਈ ਹੈ। ਅਠਾਈ ਹਜ਼ਾਰ ਰੁਪਏ ਸੈਲਰੀ ਪਰ ਮੰਥ ਦਿੱਤੀ ਜਾਊਗੀ ਇਸ ਪੋਸਟ ਦੇ ਲਈ। ਤਾਂ ਵੀਹ ਵੈਕੈਂਸੀ ਜਾਰੀ ਕੀਤੀਆਂ ਗਈਆਂ ਜੀ। ਅ, ਚਾਹਵਾਨ ਉਮੀਦਵਾਰ ਜੋ ਯੋਗਤਾ ਰੱਖਦੇ ਨੇ ਇਹਨਾਂ ਪੋਸਟਾਂ ਦੇ ਲਈ, ਇਹਨਾਂ ਵੱਲੋਂ ਜੋ ਇੰਟਰਵਿਊ ਹੈ ਡਾਇਰੈਕਟ ਰੱਖੀ ਗਈ ਹੈ। ਬਹੁਤ ਵਧੀਆ ਮੌਕਾ, ਵੀਹ ਪੋਸਟਾਂ ਹੈ ਜੀ। ਤੇ ਪਤਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ: H R D department, third floor, new building, Homi Bhabha Cancer Hospital, Sangrur, Punjab ਇੱਕ ਚਾਰ ਅੱਠ ਜ਼ੀਰੋ ਜ਼ੀਰੋ ਇੱਕ। ਤਾਂ ਸੰਬੰਧਿਤ ਕੈਂਡੀਡੇਟ ਆਪਣੇ original documents, updated resume, passport size photo, xerox copies of PAN card, Aadhaar card, copies of all education and experience certificates ਤੇ ਆਪਣੇ ਤੁਸੀਂ ਦਸਤਾਵੇਜ਼ ਨਾਲ ਲੈ ਕੇ ਜਾਣੇ ਜੋ ਇਹਨਾਂ ਵੱਲੋਂ ਲਿਖੇ ਗਏ ਆ। ਤਾਂ ਬਹੁਤ ਵਧੀਆ ਮੌਕਾ ਹੈ ਜੀ। ਅ, ਜੋ ਇਹ ਪੋਸਟਾਂ ਨੇ ਹੋਮੀ ਭਾਬਾ ਕੈਂਸਰ ਹਸਪੀਟਲ ਸੰਗਰੂਰ ਵੱਲੋਂ ਜਾਰੀ ਕੀਤੀਆਂ ਗਈਆਂ, ਕੰਟਰੈਕਟ ਬੇਸ ਤੇ ਜੋ ਥਰਡ ਪਾਰਟੀ ਪੋਸਟਾਂ ਰਹਿਣ ਵਾਲੀਆਂ ਜੀ। ਕੈਂਡੀਡੇਟ ਅਪਲਾਈ ਕਰਕੇ ਪੋਸਟਾਂ ਦੇ ਲਈ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤੇ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।